ਹਾਂਜੀ ਦੋਸਤੋ, ਬਾਈ ਰਜਿੰਦਰ ਖਾਨ ਦਬੜੀ ਖਾਨਾ ਨਾਲ ਗੱਲਬਾਤ ਕਰਾਉਣੇ ਆ ਤੇ ਨਾਲ ਉਹਨਾਂ ਦੀਆਂ ਬੱਕਰੀਆਂ ਦਿਖਾਉਣੇ ਆ। ਅੱਜ ਬਾਈ ਨੇ ਪ੍ਰੋਗਰਾਮ ਰੱਖਿਆ ਸੀਗਾ ਪਿੰਡ ਤੇ ਸਾਰੇ ਬਈ ਪਾਲੀ ਆਏ ਆ, ਨਾਲ ਬਖਤਗੜ੍ਹ ਤੋਂ ਵੀ ਬਾਪੂ ਹੋਰੀ ਆਏ ਆ, ਬਹੁਤ ਦੂਰੋਂ ਦੂਰੋਂ ਹੋਰ ਵੀ ਭਰਾ ਆਏ ਆ ਤੇ ਬਾਈ ਨੇ ਬੱਕਰੀਆਂ ਵੀ ਬਹੁਤ ਰੀਝ ਨਾਲ ਸ਼ਿੰਗਾਰੀਆਂ। ਜੋ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਵਧੀਆ ਜੀ ਵਧੀਆ।
ਤੇ ਬੱਕਰੀਆਂ ਵੀ ਬਾਈ ਬਹੁਤ ਸ਼ਿੰਗਾਰੀਆਂ, ਰੰਗ ਰੂੰਗ ਕੀਤਾ ਅੱਜ ਪੂਰਾ ਹਨਾ।
ਰੰਗ ਮੈਨੂੰ ਲਾਉਣ ਦਾ ਤਾਂ ਸ਼ੌਂਕ ਹੈ ਨਹੀਂ ਗਾ, ਇਹ ਤਾਂ ਮੈਥੋਂ ਛੋਟੇ ਨੂੰ ਹੀ ਆ।
ਅੱਛਾ, ਜੱਸੇ ਬਾਈ ਨੇ ਲਾਇਆ ਰੰਗ ਹੈ।
ਹਾਂ, ਇਹ ਜਦੋਂ ਸੁੱਕ ਜਾਂਦਾ ਹੱਥਾਂ ਨੂੰ ਉਵੇਂ ਹੀ ਲੱਗਦਾ ਮੁੜ ਕੇ,
ਅੱਛਾ, ਕੱਚਾ ਰੰਗ ਹੀ ਹੁੰਦਾ ਇਹ।
ਕੱਚਾ ਹੀ ਹੁੰਦਾ ਇਹ।
ਠੀਕ ਆ ਬਾਈ।
ਹਾਂ ਹਾਂ ਹਾਂ,
ਬੱਕਰੀਆਂ ਬਾਰੇ ਦੱਸਿਓ ਬਈ, ਆ ਪਟਾ ਜਿਹੜਾ ਤਿਆਰ ਕੀਤਾ ਹਨਾ।
ਇਹ ਪਤਾ ਤੈਨੂੰ ਪਿਛਲੀ ਵੀਡੀਓ ਚ ਆਖਿਆ ਸੀ ਵੀ ਡਾਲਰ ਪਾਉ, ਤੇ ਮੇਰਾ ਦੋਸਤ ਆ ਲਖਵਿੰਦਰ ਸਿੰਘ ਲੱਖਾ ਫਤਿਹਗੜ੍ਹ ਚੋਂ, ਉਹਨੂੰ ਮੈਂ ਆਖਿਆ ਵੀ ਭੇਜ ਡਾਲਰ ਕੇ, ਹੁਣ ਤਾਂ ਚਾਅ ਪੂਰਾ ਕਰਨਾ ਹੀ ਹੈ।
ਅੱਛਾ, ਹਾਂਜੀ, ਠੀਕ ਆ। ਕਿਹੜੇ ਦੇਸ਼ ਤੋਂ ਆਇਆ ਬਾਈ ਇਹ?
ਕੈਨੇਡਾ ਤੋਂ।
ਲਓ ਬਾਈ, ਕੈਨੇਡਾ ਦੇ ਡਾਲਰ ਆ, ਦੇਖ ਲਓ ਬਾਈ ਨੇ ਪਟੇ 'ਚ ਜੜਾਤੇ ਹੈ। ਬਹੁਤ ਸੋਹਣਾ ਬਣਿਆ ਬਾਈ ਪਟਾ ਹਨਾ। ਇਹ ਬੱਕਰੀ ਬਾਰੇ ਦੱਸਿਓ ਬਾਈ ਥੋੜਾ, ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਬੱਕਰੀ ਸਾਡੇ ਕੋਲੇ ਬੋਕ ਆਏ ਸੀ ਭਾਈ ਰੂਪਿਓ, ਤੇ ਉਦੋਂ ਅਸੀਂ ਅੱਡੋ ਅੱਡ ਹੋਏ ਸੀ ਨਵੇਂ ਨਵੇਂ।
ਅੱਛਾ ਜੀ। ਹੂੰ।
ਇਹ ਮੈਨੂੰ ਨਹੀਂ ਬੁਲਾਉਂਦਾ ਸੀ, ਮੈਂ ਇਹਨੂੰ ਨਹੀਂ ਬੁਲਾਉਂਦਾ ਸੀ।
ਹਾਂਜੀ ਹਾਂਜੀ।
ਤੇ ਉਦੋਂ ਇਹਨੇ ਚੱਕ ਕੇ ਪੱਠ ਲਵਾਤੀ।
ਅੱਛਾ।
ਇਹਨੇ ਆਖਿਆ ਵੀ ਸਾਡੇ ਵਾਲੇ ਨੇ ਜੇ ਬੱਕਰਾ ਦੇ ਦਿੱਤਾ ਤਾਂ ਰੱਖ ਹੀ ਰਹਿਣਾ, ਉਹ ਕੁਦਰਤੀ ਪੱਠ ਦੇਤੀ।
ਹਾਂ। ਅੱਛਾ,
ਠੀਕ ਹੈ ਨਾ। ਇਹਨੇ ਫਿਰ ਕਰਮ ਵਾਲੀ ਨੇ ਬਥੇਰਾ ਕੁਛ ਦਿੱਤਾ, ਮੈਂ 70,000 ਦੇ ਤੇ ਇਹਦੇ ਜਾਨਵਰ ਵੇਚਤੇ ਇਦੋਂ ਪਹਿਲਾਂ।
ਠੀਕ ਹੈ ਬਾਈ।
ਠੀਕ ਹੈ ਨਾ। ਦੋ ਪੱਠਾਂ ਹੁਣ ਇਹਦੀਆਂ ਵਿੱਚ ਫਿਰਦੀਆਂ ਤੇ ਤਿੰਨ ਇਹਦੀਆਂ ਇੱਕੇ ਝੋਲੀ ਦੀਆਂ ਘਰੇ ਆ।
ਅੱਛਾ,
ਹੁਣ ਇਹਦੇ ਭਲਾ ਬਾਅਦ ਇਹ ਨਾ ਸੂਵੇ, ਮੈਨੂੰ ਇਹ ਜਿਹਾ ਵੀ ਕੋਈ ਨਹੀਂ।
ਠੀਕ ਹੈ। ਵਧੀਆ ਰੰਗ ਭਾਗ ਲਾਏ ਆ ਪਰ ਦੰਦਾਂ ਤੋਂ ਕਿਵੇਂ ਹੋ ਗਈ ਹੁਣ ਬਾਈ ਇਹ?
ਹਾਂ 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 ਹਾਂ, ਜਵਾਨ ਆ ਹੁਣ ਜਵਾਨ।
ਜਵਾਨ ਆ।
ਹਾਂ, ਇਹ ਜਿਹੜੀ ਕਾਲੀ ਬੱਕਰੀ ਹੈ, ਤੈਨੂੰ ਦੋਨੇ ਬੱਕਰੇ ਦਿਖਾਉਣੇ ਆ ਅਸੀਂ, ਤੇ ਵੀ ਕੋਈ ਦੂਰੋਂ ਨੇੜੇ ਜਿਹੜਾ ਮਰਜ਼ੀ ਲਵਾਉਣ ਆ ਜੇ।
ਤੇ ਜਿਹੜੀ ਆ ਕਾਲੀ ਖੜੀ ਇਹਦੇ ਨਾਲ? ਹਾਂਜੀ,
ਅਸੀਂ ਨਾ ਤਾਂ ਪੰਜੀ ਲਈ ਆ ਨਾ ਲੈਣੀ ਹੈ, ਕੋਈ ਮਰਜ਼ੀ ਆ ਜੇ।
ਠੀਕ ਆ ਬਾਈ। ਕ੍ਰੋਸ ਕਰਾਉਣ ਦਾ ਕੋਈ ਪੈਸਾ? ਠੀਕ ਹੈ।
ਪਰ ਟਾਈਮ 12 ਤੋਂ 3 ਦਾ ਹੀ ਹੋਊਗਾ, ਕਿ ਉਹ ਟਾਈਮ ਦੇ ਵਿੱਚ ਮੈਂ ਜਾਂ ਮੈਂ ਇੱਥੋਂ ਛੋਟਾ ਸੀ ਇੱਕ ਕੋਲੇ ਹੁੰਦੇ ਆ।
ਹੂੰ ਹੂੰ।
ਠੀਕ ਹੈ ਨਾ। ਇਹ ਤੋਂ ਬਾਅਦ ਅਸੀਂ ਬੱਕਰੀ ਦਿਖਾ ਦਾਂਗੇ। ਇਹ ਬੱਕਰੀ ਜੈਤੋ ਆ ਗਈ ਸੀਗੀ, ਆਹ ਬੱਕਰੀ।
ਹਾਂਜੀ,
ਤੇ ਉਹ ਤੋਂ ਮੁੜ ਕੇ ਤੇ ਉਹ ਪੈਸੇ ਮੰਗਦਾ ਸੀਗਾ, ਮੈਂ ਥੋੜੇ ਲਾ ਕੇ ਆਉਂਦਾ ਸੀ। ਉਹ ਤੋਂ ਬਾਅਦ ਇਹਨੂੰ ਮੈਂ ਕਿਹਾ ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ ਯਾਰ, ਜਿੰਨੇ ਦੀ ਦਿੰਦਾ ਲੈ ਲਾ।
ਠੀਕ ਹੈ।
ਤੇ ਇਹਨੇ ਮੁੜ ਕੇ ਸੌਦਾ ਕਰ ਲਿਆ ਸੀ, ਲੈ ਆਂਦੀ।
ਹੂੰ।
ਆਹ ਫਿਰਦੀ ਸਾਡੇ ਕੋਲੇ ਕਰਮਾਂ ਵਾਲੀ ਵਿਚਾਰੀ ਨੇ ਪਹਿਲੇ ਸੂਈ ਤਿੰਨ ਬੱਕਰੇ ਤੇ ਤਿੰਨੇ ਹੀ ਬੋਕ ਰੱਖੇ ਸੀ ਅਸੀਂ।
ਜਿਹੜੇ ਉਦੋਂ ਬੱਚੇ ਡੱਬੇ ਰੱਖੇ ਸੀ ਦੋ।
ਹਾਂ ਹਾਂ, ਦੋ ਵੱਡੇ ਉਹੀ ਹੈ।
ਠੀਕ ਹੈ, ਦਿਖਾਓਗੇ, ਲਿਆਓਗੇ ਬੱਚੇ ਬਾਈ?
ਹਾਂ, ਲਿਆਓ ਛੱਡ ਦੇ। ਇਹ ਵੀ ਡਾਲਰ ਹੀ ਹੈ।
ਬਾਈ ਇਹਦੇ ਵੀ ਡਾਲਰ ਬਈ ਜੜੇ ਹੋਏ ਆ, ਪਟਾ ਜੜਿਆ ਹੋਇਆ ਹਨਾ।
ਹਾਂ ਹਾਂ, ਇਹ 9-10 9-10 ਦੀ ਪਾਏ ਵੇ ਆ।
ਅੱਛਾ, ਲਓ ਬਾਈ ਦੇਖ ਲਓ ਹਨਾ।
ਹਾਂ ਹਾਂ, ਨੌਆਂ ਦੇ ਪਾਏ ਵੇ।
ਸਾਰੀਆਂ ਦੇ ਡਾਲਰ ਆ, 9 ਬੱਕਰੀਆਂ ਦੇ।
ਅੱਛਾ, ਸਾਰੀਆਂ ਦੇ ਪਾਏ ਹੋਏ ਆ ਹਨਾ।
ਹਾਂ
ਇੱਕ ਆਹ ਖੜੀ ਚਿੱਟੀ ਬਈ, ਇਹ ਉਹੀ ਪੱਠ ਆ ਬਈ ਉਹ ਖਾਣ।
ਹਾਂ ਹਾਂ ਹਾਂ, ਇਹ ਪੱਠ ਦਾ ਹੀ ਆਹ ਬੱਕਰਾ।
ਅੱਛਾ, ਲਓ ਬਾਈ,
ਹਾਂ, ਇਹ ਥਾਣੋਂ ਦੇ ਲੋਕ ਆਮ ਕਹਿ ਦਿੰਦੇ ਆ ਵੀ ਨਹੀਂ ਇੱਕੋ ਜਿਹੇ ਹੁੰਦੇ, ਹੁਣ ਸੂਈ ਵੀ ਆ ਫੇਰ ਇੱਕੋ ਜਿਹੇ।
ਥਣ ਖਰਾਬ ਹੈ। ਹਾਂ, ਠੀਕ ਹੈ। ਇਹਦੇ ਵੀ ਡਾਲਰ ਪਾਏ ਆ ਬਈ ਹਨਾ।
ਹਾਂ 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 ਹਾਂ,
ਲਓ ਬਈ, ਇਹਨੂੰ ਸ਼ੌਂਕ ਬਹੁਤ ਆ ਬਈ ਹਨਾ।
ਆਹ ਕੱਢ ਦੇ ਪਿੱਛੇ ਕਾਲਾ ਲਿਆ।
ਬਈ ਅੱਗੇ ਲਿਆਓ ਬੱਕਰੇ ਦੋਨੇ ਹਨਾ, ਜਿਹੜੇ ਆਹ ਕਾਲੀ ਬੱਕਰੀ ਦੇ ਆ।
ਆਹ ਬੱਕਰੀ ਫੜੀ ਰੱਖੀ ਆ, ਚਿੱਟੀ ਛੱਡ ਦੇ
ਬਾਈ ਨੇ ਬਈ ਬਹੁਤ ਵਧੀਆ ਗੱਲ ਕਹੀ ਹੈ ਵੀ ਕਿਸੇ ਨੇ ਵੀ ਬੱਕਰੀ ਆਪਦੀ ਕ੍ਰਾਸ ਕਰਾਉਣੀ ਆ, ਦਬੜੀ ਖਾਨਾ ਪਿੰਡ ਆ ਬਾਈ, ਕਹਿੰਦਾ ਕੋਈ ਪੈਸਾ ਨਹੀਂ ਲੈਣਾ।
ਨਾ ਲੈ ਚੱਲ ਤਾਂ ਕੜਾਈ ਟੇਢਾ ਕਰੇ, ਟੇਢਾ ਕਰ ਲਾ।
ਕੰਨ ਨਾ ਫੜ ਇਹਦਾ।
ਸਿਰ 'ਚ ਹੱਥ ਮਾਰੀ ਰੱਖਣਾ।
ਭਰਾ ਬਾਈ ਦੋਨੇ ਇਹ?
ਹਾਂ, ਤਿੰਨ ਸੀ ਜੋੜੇ ਇਹ, ਇਸੇ ਬੱਕਰੀ ਦੇ ਆ, ਠੀਕ ਹੈ ਨਾ।
ਅੱਛਾ, ਠੀਕ ਹੈ।
ਤੇ ਸਾਡੇ ਦੂਰ ਨੇੜੋਂ ਜਿਹੜਾ ਮਰਜ਼ੀ ਆ ਜੇ ਬੱਕਰੀ ਕਰਾਉਣ, ਨਾ ਤਾਂ ਅਸੀਂ ਪੰਜੀ ਲਈ ਆ ਨਾ ਲੈਣੀ ਹੈ।
ਇਹਨਾਂ ਦਾ ਰਿਜ਼ਲਟ ਆਇਆ ਆਪਣੇ ਕੋਲੇ ਹੁਣ?
ਹਾਂ, ਬੱਕਰੇ ਹੈਗੇ ਇਹਨਾਂ ਦੇ, ਬੱਚੇ ਘਰੇ ਆ।
ਬੱਚੇ ਵਧੀਆ ਆਏ ਆ?
ਹਾਂ, ਬੱਕਰੇ ਬੱਚੇ ਬਹੁਤ ਵਧੀਆ।
ਤੇ ਇਹਨਾਂ ਦੀ ਕਿੰਨੀ ਉਮਰ ਹੋ ਗਈ ਦੰਦਾਂ ਤੋਂ ਕਿਵੇਂ ਆ ਬੱਚਿਆਂ ਦੀ?
ਇਹ ਹੁਣ 2 ਸਾਲ ਦੇ ਹੋ ਗਏ।
2 ਸਾਲ ਦੇ ਹੋ ਗਏ।
ਹਾਂ ਹਾਂ ਹਾਂ,
ਬਹੁਤ ਸੋਹਣੇ ਬੱਕਰੇ ਆ ਬਾਈ, ਬਾਈ ਦੇ ਬਰੀਡਰ ਰੱਖੇ ਹੋਏ ਆ ਮਾਲ ਚ ਆ ਇਹ। ਤੇ ਰਿਜ਼ਲਟ ਵੀ ਉਹਨਾਂ ਇਸੇ ਬੱਕਰੀ ਦੇ ਆ।
ਇਸੇ ਬੱਕਰੀ ਦੇ ਆ। ਹਾਂ ਹਾਂ ਹਾਂ,
ਠੀਕ ਹੈ ਬਾਈ, ਕਿੰਨੀਆਂ ਬੱਕਰੀਆਂ ਟੋਟਲ ਆਪਣੇ ਕੋਲੇ ਹੁਣ?
ਮੇਰੇ ਕੋਲੇ ਵੱਡੀਆਂ ਵੱਡੀਆਂ 10 11।
10 11।
ਹਾਂ, 6 ਪੱਠਾਂ ਮੇਰੀਆਂ ਬਾਹਰ ਆਉਂਦੀਆਂ।
ਠੀਕ ਹੈ।
ਹਾਂ
ਤੇ ਜਿਹੜੀ ਉਦੋਂ ਆਪਾਂ ਵੀਡੀਓ ਪਾਈ ਸੀ ਕਣਕ 'ਚ ਬੱਕਰੀਆਂ ਚਰਦੀਆਂ ਦੀ, ਕਣਕ ਕਿਵੇਂ ਆ ਹੁਣ ਉਹ?
ਹਾਂ, ਕਣਕ ਬਹੁਤ ਵਧੀਆ, ਬਾਕੀ ਝਾੜ ਜਿੱਦੇ ਆ ਗਏ ਉਹ ਤੋਂ ਹੀ ਪੁੱਛਣਾ ਆਪਾਂ।
ਉਦੋਂ ਹੀ ਦੱਸਾਂਗੇ ਆਪਾਂ ਹਨਾ।
ਹਾਂ, ਦੱਸਾਂਗੇ। ਹਾਂ,
ਠੀਕ ਹੈ ਬਾਈ, ਬਹੁਤ ਬੰਦਿਆਂ ਨੇ ਕਮੈਂਟ ਕੀਤੇ ਸੀਗੇ ਵੀ ਅਸੀਂ ਵੀ ਚਰਾਉਣੇ, ਜਿਹੜੇ ਚਰਾਉਂਦੇ ਸੀ ਉਹਨਾਂ ਨੂੰ ਵੀ ਕਮੈਂਟ ਕੀਤੇ ਸੀ।
ਨਹੀਂ ਹਰਿਆਣੇ ਚੋਂ ਵੀ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਬਾਈ ਵੀ ਅਸੀਂ ਆਪ ਚਰਾਉਣੀ ਹੈ, ਵੀ ਕਦੋਂ ਚਰਾਉਣੀ ਚਾਹੀਦੀ ਹੈ।
ਹਾਂ,
ਫਿਰ ਮੈਂ ਉਵੇਂ ਦੱਸੀ ਜਾਂਦਾ ਸੀ ਵਿਚਾਰਿਆਂ ਨੂੰ ਸਾਰਿਆਂ ਨੂੰ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਹੁਣ ਸੂਆ ਸਾ ਕਦੋਂ ਪੈਂਦਾ ਆਪਣੇ, ਬੱਚੇ ਬੁੱਚੇ ਕਦੋਂ ਹੁੰਦੇ ਆ ਘਰੇ ਵੇਚਣ ਵਾਲੇ?
ਨਹੀਂ ਬੱਚੇ ਯਾਰ ਜਿਹੜੀ ਚੰਗੀ ਪਾਠਾ ਉਹ ਤਾਂ ਜਿਹੜਾ ਸਹੀ ਰੱਖਣ ਵਾਲਾ ਉਹ ਤਾਂ ਦਿੰਦਾ ਹੀ ਨਹੀਂ, ਠੀਕ ਹੈ ਨਾ।
ਦਿੰਦਾ ਨਹੀਂ। ਬੱਕਰੇ ਦੇ ਦਿੰਦਾ?
ਹਾਂ, ਬੱਕਰੇ ਫਿਰ ਇੰਨੇ ਅਸੀਂ ਰੱਖ ਕੇ ਕਰਾਂਗੇ, ਤਿੰਨ ਤਾਂ ਅੱਗੇ ਗਾਹ ਪਾਈ ਜਾਂਦੇ, ਦੋ ਹੋਰ ਰੱਖਣੇ ਆ ਜੇ ਮੈਂ।
ਅੱਛਾ, ਨਹੀਂ ਹੁਣ ਘਰੇ ਬੱਚੇ ਹੈਗੇ, ਬੱਕਰੇ ਹੈਗੇ ਵੇਚਣ ਵਾਲੇ ਕੋਈ ਛੋਟੇ?
ਹਾਂ, ਬੱਕਰਾ ਇਹ ਹਾਂ ਦੋ ਤਿੰਨ ਹੈਗੇ ਉਹਨਾਂ 'ਚ। ਹਾਂ, ਦੋ ਤਿੰਨ ਹੈਗੇ।
2-3 ਹੈਗੇ ਆ। ਕੋਈ ਬੱਕਰੀ ਵਿਕਾਊ ਹੋਵੇ?
ਬੱਕਰੀਆਂ ਚਾਰ ਐ ਵੇਚਣ ਵਾਲੀਆਂ।
ਠੀਕ ਹੈ, ਦਿਖਾ ਦਿਓ ਫੜ ਕੇ ਕੰਨ ਉਹਨਾਂ ਦੇ ਚਾਰਾਂ ਦੇ।
ਲੈ ਯਾਰ,
ਤੇ ਅੱਜ ਫਿਰ ਬਾਪੂ ਹੋਰੀ ਸੱਦਿਆ ਜਿਵੇਂ ਬਖਤਗੜ੍ਹ ਤੋਂ ਬਈ, ਰੌਣਕ ਮੇਲਾ ਪੂਰਾ ਲੱਗਿਆ ਹਨਾ।
ਇੱਕ ਤਾਂ ਖੜੀ। ਹਾਂ, ਪੂਰਾ ਵਧ ਗਿਆ ਜੀ।
ਠੀਕ ਹੈ ਜੀ।
ਕਈ ਬੰਦੇ ਇਹੋ ਜਿਹੇ ਸੀ ਇਕੱਲੇ ਬਖਤਗੜ੍ਹ ਦਾ ਨਾਂ ਜਾਣਦੇ ਸੀ, ਉਹਨਾਂ ਵੀਡੀਓ ਵੇਖ ਕੇ ਉਹਨਾਂ ਨੂੰ ਪਤਾ ਲੱਗ ਜੂ ਵੀ ਆਹ ਬਜ਼ੁਰਗ ਆ ਬਖਤਗੜ੍ਹ ਦੇ।
ਹਾਂਜੀ ਬਾਪੂ ਜੀ ਆਇਓ ਅੱਗੇ ਜੀ, ਮਾੜਾ ਜਿਹਾ ਆਜੋ ਜੀ। ਬਾਪੂ ਹੋਰਾਂ ਨਾਲ ਵੀਡੀਓ ਆਪਾਂ ਬਣਾਈ ਹੈ, ਗੱਲਬਾਤ ਕੀਤੀ ਆ। ਤੇ ਇਹ ਪੁਰਾਣੇ ਖੁੰਡ ਆ ਬਖਤਗੜ੍ਹ ਦੇ ਹਨਾ, ਜਿਨ੍ਹਾਂ ਨੇ ਆਪਦੀ ਨਸਲ ਤੇ ਕੰਮ ਕੀਤਾ ਪੀੜ੍ਹੀਆਂ ਤੋਂ, ਜਿਨ੍ਹਾਂ ਦੇ ਦਾਦੇ ਪੜਦਾਦੇ ਵੀ ਇਸ ਕੰਮ ਦੇ ਵਿੱਚ ਸੀਗੇ ਤੇ ਹੁਣ ਵੀ ਇਹਨਾਂ ਕੋਲੇ ਚੰਗੇ ਜਾਨਵਰ ਹੈਗੇ ਆ।
ਹਾਂ,
ਤੇ ਬਈ ਬਾਪੂ ਜੀ ਦਾ ਕੀ ਨਾਮ ਹੈ ਜੀ ਇਹਨਾਂ ਦਾ? ਕੁੱਕਰ ਖਾਨ ਜੀ। ਠੀਕ ਠੀਕ ਹੈ ਜੀ।
ਜਾਣਦੇ ਲੋਕ ਘੁੰਗਰੂ ਦੇ ਨਾਂ ਨਾਲ ਹੀ ਹੈ।
ਜਾਣਦੇ ਘੁੰਗਰੂ ਬਾਬੇ ਕਰ।
ਹਾਂ, ਪੱਕੇ ਨਾਂ ਨਾਲ ਨਹੀਂ ਜਾਣਦੇ।
ਠੀਕ ਹੈ ਜੀ। ਤੇ ਇਹ ਆਪਣੀਆਂ ਬੱਕਰੀਆਂ ਸੇਲ ਆ ਬਈ?
ਇੱਕ ਤਾਂ ਆਹ ਹੈ,
ਹਾਂਜੀ। ਟੇਢੀ ਕਰਿਓ ਬਈ, ਅੱਗੇ ਕਰ ਲਓ ਟੇਢੀਆਂ।
ਇੱਕ ਆਹ ਆ ਗਈ।
ਹਾਂ, ਇੱਧਰ ਲੈ ਆਓ ਅੱਗੇ, ਇੱਥੇ ਲੈ ਆਓ ਬਈ। ਬਈ ਕਿਵੇਂ ਆ ਖਾਲੀ ਗੱਭਣ ਇਹ?
ਇਹਦੇ ਪਿੱਛੇ ਦੋ ਬੱਚੇ, ਇੱਕ ਪੱਠ ਹੈ ਇੱਕ ਬੱਕਰਾ। ਆਹ ਖਾਲੀ ਹੈ।
ਅੱਛਾ, ਕਿਵੇਂ ਬੱਚੇ ਕਿਵੇਂ ਦੇ ਆ?
ਇਹ ਮਸਾਂ 20 ਕੁ ਦਿਨਾਂ ਦੇ ਹੋਣੇ ਇਹਦੇ।
ਰੰਗ ਰੂੰਗ ਕਿਵੇਂ ਆ ਬੱਚਿਆਂ ਦਾ?
ਰੰਗ ਲੋਹੇ ਹੈ।
ਲੋਹੇ ਆ।
ਹਾਂ ਹਾਂ,
ਚੰਗੇ ਆ ਬੱਚੇ ਵਧੀਆ? ਠੀਕ ਆ। ਤੇ ਦੰਦਾਂ ਤੋਂ ਕਿਵੇਂ ਆ ਬਈ ਬੱਕਰੀ?
ਆਹ ਵੀ ਜਵਾਨ ਆ, ਆਹ ਵੀ ਜਵਾਨ ਆ ਬੱਕਰੀ।
ਇਹ ਖਾਲੀ ਆ ਗਈ, ਕਰਿਓ ਅੱਗੇ ਨੂੰ ਇਹਨੂੰ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਆ ਬਈ ਪੱਠ ਭੂਰੀ ਜੀ ਜਿਹੜੀ?
ਇਹਨੂੰ ਹੋ ਗਏ ਹੋਣਗੇ ਯਾਰ, ਉਹ ਤਾਂ 12 ਤਰੀਕ ਸੀ, ਕਿੰਨੇ ਮਹੀਨੇ ਦੀ ਸੀ?
ਯਾਦ ਨਹੀਂ, ਉਦੋਂ ਪੂਰੀ ਠੰਡ ਸੀ ਯਾਰ, ਇੰਨਾ ਤਾਂ ਮੇਰੇ ਵੀ ਨਹੀਂ ਯਾਦ।
ਅੱਛਾ ਅੱਛਾ।
ਇਹਦੇ ਪਿੱਛੇ ਬੱਕਰਾ ਇੱਕ।
ਇੱਕ ਇਹ ਵਿਕਾਊ ਆ।
ਹਾਂ, ਆਹ ਨਹੀਂ ਪਤਾ ਖਾਲੀ ਆ ਕਿ ਗੱਭਣਾ, ਐਵੇਂ ਤੈਨੂੰ ਅਸੀਂ ਗੱਪ ਮਾਰੀ ਜਾ ਕੇ ਭਾਈ ਇਹ ਤਾਂ ਸੂਣ ਵਾਲੀ ਆ, ਗਾਂਹ ਅਗਲਾ ਕਹੇ ਤਾਂ ਬੋਲ ਬੋਲ ਪਈ ਸਾਡੇ ਕੋਲੇ ਆ ਕੇ, ਇਹਦਾ ਪੱਕਾ ਪਤਾ ਨਹੀਂ।
ਠੀਕ ਹੈ। ਹਾਂ, ਇਹ ਖਾਲੀ ਕਰਕੇ। ਠੀਕ ਹੈ ਬਾਈ। ਲਓ ਬਈ, ਆ ਚਾਰ ਕੁ ਬੱਕਰੀਆਂ ਵਿਕਾਊ ਆ ਬਾਈ ਕੋਲੇ। ਚਲੋ ਆਪਾਂ ਵੀਡੀਓ ਬਣਾਉਣੇ ਆ, ਦਿਖਾਉਣ ਦਾ ਫਰਜ਼ ਬਣਦਾ ਹਨਾ। ਤੇ ਬਾਈ ਜਿਹੜੇ ਆਪਣੇ ਸਾਰੇ ਪੁਰਾਣੇ ਬੰਦੇ ਆਏ ਆ ਨਾਲ ਹਨਾ, ਮਾਲਾਂ ਵਾਲੇ ਆ, ਜਿਨ੍ਹਾਂ ਨੇ ਪੀੜ੍ਹੀਆਂ ਤੋਂ ਇਹ ਕੰਮ ਕੀਤਾ, ਤੇ ਬੀਟਲ ਬੱਕਰੀਆਂ ਦੀ ਹੁਣ ਫੇਰ ਤੋਂ ਦੁਬਾਰਾ ਪੰਜਾਬ ਦੇ ਵਿੱਚ ਚੰਗੀ ਡਿਮਾਂਡ ਆ। ਤੇ ਹਜੇ ਵੀ ਬਹੁਤ ਬੰਦੇ ਨਵੇਂ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਬੱਕਰੀ ਲੈਣੀ ਕਿੱਥੋਂ ਆ, ਉਹ ਵੀ ਠੱਗ ਬੰਦਿਆਂ ਕੋਲੇ ਫਸ ਜਾਂਦੇ ਆ।
ਇਹ ਠੱਗ ਹੀ ਮਾਂਜਦੇ ਆ ਨਾ।
ਹੂੰ।
ਹੁਣ ਆਹ ਬੰਦਾ ਖੜਾ ਬਾਜੇ ਖਾਨੇ ਦਾ, ਇਹ ਸਾਡਾ ਚਾਚਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਇਹ ਸਾਡੀ ਤੀਜੀ ਪੀੜ੍ਹੀ ਆ। ਪਹਿਲਾਂ ਸਾਡੇ ਦਾਦੇ ਕੋਲੇ ਆਉਂਦਾ ਸੀ, ਫੇਰ ਸਾਡੇ ਪਿਓ ਵਰਗਿਆਂ ਕੋਲੇ, ਚਾਚਾ ਕੋਲੇ ਆਉਂਦਾ ਸੀ, ਹੁਣ ਇਹ ਸਾਡੇ ਕੋਲੇ ਆਉਂਦਾ
ਅੱਛਾ। ਠੀਕ ਹੈ, ਠੀਕ ਹੈ। ਇਹਨਾਂ ਕੋਲ
ਮੇਰੀ ਪੱਗ ਵੱਟੀ ਇਹਦੇ ਚਾਚੇ ਨਾਲ,
ਹੈ।
ਹੈ?
ਇਹ ਛੋਟੇ ਚਾਚੇ ਨਾਲ ਪੱਗ ਵੱਟੀ ਆ ਮੇਰੀ।
ਅੱਛਾ ਜੀ। ਆਪਣੇ ਕੋਲ ਵੀ ਹੈਗੇ ਜਾਨਵਰ ਜੀ? ਕਿੰਨੀਆਂ ਬੱਕਰੀਆਂ?
6 ਬੱਕਰੀਆਂ ਜੀ, 6 ਪੱਠਾਂ।
6 ਬੱਕਰੀਆਂ। ਠੀਕ ਹੈ ਬਾਈ। ਬਾਈ ਫਿਰ ਕੀ ਸਲਾਹ ਦੇਣੀ ਚਾਹੋਗੇ ਜਿਹੜੇ ਅੱਜ ਵੀ ਬੰਦੇ ਹੁਣ ਫਾਰਮ ਫੂਰਮ ਨਵੇਂ ਬਣਾਈ ਜਾਂਦੇ ਆ ਵੀ ਯਾਰ ਠੇਕੇ 'ਚ ਤਾਂ ਬਚਦਾ ਕੁਛ ਨਹੀਂ, ਆਪਾਂ ਬੱਕਰੀਆਂ ਹੀ ਰੱਖ ਲਈਏ, ਪਰ ਗਲਤ ਜਾਨਵਰ ਲੈ ਲੈਂਦੇ ਆ, ਪੈਸੇ ਲਾ ਕੇ ਵੀ ਕਾਮਯਾਬ ਨਹੀਂ ਹੁੰਦਾ ਬੰਦਾ।
ਮੈਂ ਪਹਿਲਾਂ ਵਾਲੀਆਂ ਵੀਡੀਓ 'ਚ ਉਹੀ ਦੱਸਿਆ ਸੀ ਨਾ ਵੀ ਜ਼ੀਰੋ ਤੇ ਚੱਲਣਾ ਪਊਗਾ, ਪਹਿਲੀ ਪੌੜੀ ਤੇ ਚੱਲਣਾ ਪਊਗਾ।
ਹੂੰ
ਜਦੋਂ ਪਹਿਲੀ ਤੋਂ ਵਿਚਾਲੜੀ ਤੇ ਛਾਲ ਮਾਰਾਂਗੇ ਤਾਂ ਵਿੱਚ ਦੀ ਨਿਕਲਾਂਗੇ।
ਹੂੰ।
ਜ਼ੀਰੋ ਤੇ ਚੱਲਣਾ ਪਊਗਾ। ਪਹਿਲਾਂ ਸਾਂਭ ਕੇ ਦੇਖ ਲੈਣ ਵੀ ਇੱਕ ਦੋ ਸਾਂਭਦੀਆਂ, ਜਦੋਂ ਇਕੱਠੀਆਂ 20 ਲੈ ਲਈਆਂ ਫਿਰ ਸਾਲ ਬਾਅਦ ਹੀ।
ਹੁਣ ਜਦੋਂ ਆਪਾਂ ਮੇਲਿਆਂ 'ਚ ਜਾਂਦੇ ਆ, ਵੱਡੇ ਮੇਲੇ ਹੁੰਦੇ ਆ, ਚੰਗੀਆਂ ਨਸਲਾਂ ਆਉਂਦੀਆਂ ਹਨਾ, ਖਾਨਦਾਨੀ ਨਸਲਾਂ, ਬਹੁਤ ਬੰਦੇ ਇਹੋ ਜਿਹੇ ਆ ਜਿਹੜੇ 5-5 ਲੱਖ ਵੀ ਚੱਕੀ ਫਿਰਦੇ ਆ ਵੀ ਆਪਾਂ ਤਾਂ ਪਹਿਲੇ ਜਾਨਵਰਾਂ ਦੇ ਵਿੱਚ ਹੀ ਆਪਦਾ ਨਾਮ ਬਣਾਉਣਾ, ਵੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ। ਬਣ ਜਾਂਦਾ ਬਈ ਨਾ ਪੈਸੇ ਲਾ ਕੇ?
ਨਹੀਂ, ਟਾਈਮ ਲੱਗਦਾ ਹਰ ਇੱਕ ਚੀਜ਼ ਦੇ ਵਿੱਚ,
ਹੂੰ।
ਨਾ ਤਾਂ ਮਿਹਨਤ ਨਾਲ ਬਣਦਾ, ਪੈਸੇ ਨਾਲ ਨਹੀਂ ਬਣਦਾ।
ਠੀਕ ਹੈ ਨਾ?
ਹਾਂਜੀ,
ਬਾਕੀ ਸਿਆਣਿਆਂ ਦਾ ਰੱਬ ਹੀ ਕਰਾਵੇ ਤਾਂ ਹੀ ਸਲਾਮਾਂ ਹੁੰਦੀਆਂ, ਠੀਕ ਹੈ ਨਾ?
ਸਹੀ ਗੱਲ ਹੈ ਜੀ। ਹਾਂਜੀ
ਨਹੀਂ ਤਾਂ ਫਿਰ ਉਹ ਗੱਲ ਹੁੰਦੀ ਵੀ ਆਪਣੇ ਆਪ 'ਚ ਵੱਡੇ ਲੋਕ, ਮੈਂ ਅਜਮਾ ਕੇ ਛੱਡੇ ਲੋਕ, ਪਿੰਡ ਦਾ ਜੋ ਨੁਕਸਾਨ ਹੈ ਕਰਦੇ, ਗਰੀਬਾਂ ਦੇ ਨਾਲ ਧੱਕਾ ਕਰਦੇ, ਬਦਨਸਲੇ ਤੇ ਕੁਚੱਜੇ ਲੋਕ, ਠੀਕ ਹੈ ਨਾ?
ਹਾਂਜੀ। ਹੂੰ। ਹਾਂਜੀ।
ਨਹੀਂ ਫਿਰ ਉਵੇਂ ਲੋਕ ਦੱਸਦੇ ਆ ਵੀ ਆਹ ਵੀ ਬਦਨਸਲ ਹੈ ਜਿਹਨੇ ਪਿੰਡ ਦਾ ਮਾੜਾ ਕਰਿਆ, ਠੀਕ ਹੈ ਨਾ?
ਹੂੰ।
ਪਰ ਸਾਡੇ ਪਿੰਡ ਦੇ ਲੋਕ ਬਹੁਤ ਚੰਗੇ, ਸਾਨੂੰ ਨਹੀਂ ਕਦੇ ਕਿਸੇ ਨੇ ਆਖਿਆ ਵੀ ਤੁਸੀਂ ਕਿੱਥੇ ਫਿਰਦੇ ਆ।
ਠੀਕ ਹੈ ਬਾਈ।
ਤੇ ਉਹ ਤਰੀਕ ਵੀਡੀਓ ਵਾਲਾ ਕਹਿੰਦਾ ਸੀਗਾ ਜਦੋਂ ਕਿਸੇ ਜੱਟ ਦੇ ਵਾਹਣ ਚ ਵੜ ਜਾਂਦੀਆਂ ਅਗਲਾ ਗਾਲਾਂ ਕੱਢਦਾ।
ਹਾਂ।
ਉਹ ਤਿੰਨ ਕੋਠੀਆਂ ਬਾਹਰ ਬਾਹਰ ਇੰਦਰ ਮੈਂਬਰ ਕੇ ਵੱਜਦੇ ਆ,
ਹਾਂਜੀ ਹਾਂਜੀ।
ਤੇ ਸਾਡੇ ਦੋਨੇ ਬੰਦੇ ਸੌਂ ਗਏ।
ਹੂੰ।
ਨਰਮੇ ਐਡੇ ਐਡੇ ਸੀ ਉਦੋਂ, ਉੱਠ ਕੇ ਬੱਕਰੀਆਂ ਨਰਮੇ ਚ ਵੜ ਗਈਆਂ।
ਅੱਛਾ। ਹੂੰ।
ਇਹ ਰੱਬ ਜਾਣਦਾ ਵੀ ਕਿੰਨਾ ਕੁ ਖਾ ਗਈਆਂ, ਠੀਕ ਹੈ ਨਾ?
ਅੱਛਾ।
ਉਹ ਜਦੋਂ ਆਥਣੇ ਅਸੀਂ ਆ ਕੇ ਦੱਸਿਆ, ਸਾਡੇ ਨਾਲ ਦਿਆਂ ਨੇ, ਮੇਰਾ ਚਾਚਾ ਸੀ ਤੇ ਇੱਕ ਸਾਡੇ ਪਿੰਡ ਚੋਂ ਹੋਰ ਸੀਗਾ ਬੰਦਾ ਨਾਲ, ਵੀ ਐਂ ਕਰਕੇ ਉਹਨਾਂ ਦੇ ਨਰਮੇ 'ਚ ਵੜ ਗਈਆਂ ਯਾਰ ਬੱਕਰੀਆਂ।
ਹੂੰ।
ਅਸੀਂ ਉਹਨਾਂ ਦੇ ਘਰੇ ਗਏ ਵਿਚਾਰੇ ਇੰਦਰ ਮੈਂਬਰ ਕੇ, ਤੇ ਉਹਨਾਂ ਦਾ ਭਰਾ ਸੀ ਪੰਡ ਤੋਂ, ਉਹ ਵਿਚਾਰਾ ਗੁਜ਼ਰ ਗਿਆ ਹੁਣ।
ਅੱਛਾ। ਹੂੰ
ਅਸੀਂ ਜਦੋਂ ਆਥਣੇ ਗਏ, ਕਹਿੰਦਾ ਕਿਵੇਂ ਹੋ? ਅਸੀਂ ਆਖਿਆ ਤੁਹਾਡੇ ਨਰਮੇ 'ਚ ਬੱਕਰੀਆਂ ਵੜ ਗਈਆਂ। ਫੇਰ ਕੀ ਹੋ ਗਿਆ ਕਹਿੰਦਾ, ਨਾਲੇ ਕਹਿੰਦਾ ਕਿੰਨਾ ਕੁ ਖਾ ਗਈਆਂ ਓਏ।
ਹੂੰ
ਮੁੜ ਕੇ ਚੱਲ ਉਹਦੇ ਵੱਡੇ ਭਰਾ ਕੋਲੇ ਜਾਣਾ ਸੀ ਤੇ ਉਹਦੇ ਸਪਰੇਅ ਕਰਦੇ ਸੀਗੇ ਤੇ ਉਹ ਡਾਕਟਰ ਦੇ ਸੀਗੇ ਸਾਰੇ, ਸਪਰੇਅ ਚੜ ਗਈ ਉਹਨਾਂ ਦੇ ਦਿਹਾੜੀਆਂ ਨੂੰ ਤੇ ਸੀਰੀਆਂ ਨੂੰ।
ਹੂੰ। ਅੱਛਾ।
ਚਲੋ ਜੀ ਰਾਤ ਲੰਘ ਗਈ, ਤੜਕੇ ਅਸੀਂ ਫੇਰ ਗਏ।
ਤੇ ਨਾਲ ਸਾਡੇ ਬੰਦੇ ਵੀ ਸੀ ਦੋ ਸਾਡੇ ਪਿੰਡ ਦੇ। ਅਸੀਂ ਜਦੋਂ ਗਏ ਵੀ ਐ ਕਰਕੇ ਤੁਹਾਡਾ ਨਰਮਾ ਖਾ ਗਏ, ਸਾਡੇ ਮੂੰਹ ਨਹੀਂ ਵੇਖ ਕੇ ਪਹਿਲਾਂ ਤਾਂ ਹੱਸ ਪਏ।
ਹੂੰ।
ਫੇਰ ਕੀ ਹੋ ਗਿਆ ਖਾ ਗਈਆਂ? ਤਾਂ ਕਹਿੰਦੇ ਪਾਣੀ ਲਾ ਦੇਣਾ, ਰੇਹ ਪਾ ਦੇਣਾ, ਫੇਰ ਫੁੱਟ ਜੂ।
ਅੱਛਾ, ਫੁੱਟ ਆਊਗਾ।
ਇੰਨੇ ਚੰਗੇ ਲੋਕ ਆ ਜਿਹੜੇ ਕਹਿੰਦੇ ਨਾ ਜੱਟ ਦੇ ਬਾਣ ਚ ਵੜ ਗਈਆਂ ਗਾਲਾਂ ਕੱਢਣਗੇ।
ਹਾਂ।
ਸਾਡੇ ਪਿੰਡ ਦਾ ਉਹ ਕਿਹੜਾ ਖਾਲਾ ਜਿਹੜਾ ਅਸੀਂ ਚਾਰਦੇ ਨਹੀਂ, ਤੇ ਸਾਡੀਆਂ ਤਾਂ ਵੜ ਵੀ ਗਈਆਂ ਸੀਗੀਆਂ, ਫੇਰ ਵੀ ਕਹਿੰਦੇ ਕੀ ਹੋ ਗਿਆ ਜੇ ਖਾ ਗਈਆਂ ਤਾਂ।
ਹੂੰ। ਬੰਦੇ ਬੰਦੇ ਦਾ ਫਰਕ ਹੁੰਦਾ।
ਬੰਦੇ ਦਾ ਫਰਕ ਹੁੰਦਾ, ਦੂਜੀ ਤੁਹਾਡਾ ਲਿੰਕ ਚਾਹੀਦੀ ਆ ਲੋਕਾਂ ਨਾਲ।
ਹੂੰ।
ਅਸੀਂ ਦੁੱਖ ਦੇ ਸੁੱਖ ਦੇ ਵਿਆਹ ਸ਼ਾਦੀਆਂ 'ਚ ਸਾਡੇ ਤਾਏ ਚਾਚੇ ਭੂਆ ਮਾਸੀਆਂ ਸਾਰੀਆਂ ਉਵੇਂ ਹੀ ਆ।
ਠੀਕ ਹੈ ਬਾਈ।
ਭਲਾ ਸਾਡੀ ਪਿੰਡ 'ਚ ਘੱਟ ਗਿਣਤੀ ਆ, ਪਰ ਲਿੰਕ ਸਾਡੇ ਉਵੇਂ ਹੀ ਆ।
ਹੂੰ।
ਜਿਹੜਾ ਹੁਣ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਹੈ, ਉਹ ਭਲੀ ਭਾਂਤ ਲੋਕਾਂ ਨੂੰ ਪਤਾ ਵੀ ਨਾਲੇ ਮੇਰਾ ਦੋਸਤ ਹੈ, ਠੀਕ ਹੈ ਨਾ।
ਹਾਂਜੀ। ਹੂੰ।
ਪਰ ਅਸੀਂ ਸਵਾਲ ਹੀ ਨਹੀਂ ਪੈਦਾ ਨਾਲ ਜਾ ਵੜ ਗਏ ਐਵੇਂ ਉਹਦੇ ਬਿਨਾਂ ਮਤਲਬ ਤੋਂ ਉੱਥੋਂ ਤੀਕ।
ਹੂੰ।
ਯਾਰੀ ਆਪਦੀ ਥਾਂ, ਅਸੂਲ ਆਪਦੀ ਥਾਂ, ਨਾਲੇ ਕੰਮ ਵਧੀਆ ਕਰੀ ਜਾਂਦਾ।
ਸਹੀ ਹੈ। ਠੀਕ ਹੈ ਬਾਈ। ਤੇ ਹੋਰ ਬਾਈ ਕੋਈ ਗੱਲਬਾਤ?
ਬਸ ਆਹ ਨਾ ਰਹਿ ਜਾਣ ਜਿਹੜੇ ਆਪਣੇ ਰੋਟੀ ਪਾਣੀ ਵਾਲੇ ਸੀ, ਇਹ ਕਹਿਣਗੇ ਅਸੀਂ ਕੰਮ ਵੀ ਛੱਡਿਆ ਤੇ ਸਾਡੀ ਵੀਡੀਓ ਵੀ ਨਹੀਂ ਆਈ।
ਹਾਂ ਬਾਈ ਹੋਰੀ ਸਾਰੇ। ਬਾਈ ਕੀ ਨਾਮ ਆਪਣਾ? ਸੇਵਕ ਸਿੰਘ ਹਨਾ। ਬਾਈ ਪਹਿਲੀ ਵੀਡੀਓ 'ਚ ਨਹੀਂ ਆਏ ਸੀਗੇ ਤੇ ਸਾਰੇ ਬਾਈ ਬਾਈ ਦੇ ਨਾਲ ਆ ਹਨਾ, ਖਾਸ ਮਿੱਤਰ ਆ ਜਿੰਨੇ ਵੀ ਭਰਾ ਵੀਡੀਓ ਤੁਸੀਂ ਦੇਖ ਸਕਦੇ ਹੋ।
ਹਾਂ,
ਬਹੁਤ ਸੋਹਣਾ ਪ੍ਰੋਗਰਾਮ ਹੋ ਕੇ ਨਿਬੜਿਆ ਬਾਈ।
ਉਹ ਪਿੱਛੇ ਚਾਹ ਪੀ ਜਾਂਦਾ ਇੱਕ।
ਹਾਂਜੀ,
ਇਹ ਖਾਸ ਮੁੱਢ ਹੈ।
ਹਾਂ, ਉਹ ਚਿੜੀ ਖੜਾ ਸਾਡਾ ਪਰੇ।
ਇਹ ਬਾਈ ਦੀ ਵੀਡੀਓ। ਹਾਂਜੀ, ਲਓ ਬਾਈ, ਇਹ ਬਾਈ ਦਾ ਜੱਸੇ ਦਾ ਮੁੰਡਾ ਜੀ।
ਹਾਂ, ਇਹ ਇਹਦੀ ਪਾਠਾ ਪਾਲੀ।
ਲਓ ਬਾਈ, ਬੱਚਿਆਂ ਨੂੰ ਵੀ ਹੈਗਾ ਸ਼ੌਂਕ ਬਾਈ ਅੱਗੇ ਆਪਣਿਆਂ ਨੂੰ।
ਇਹ ਇੰਨਾ ਕੁ ਸ਼ੌਂਕ ਆ, ਜਿੰਨਾ ਕੁ ਇਹ ਰਾਜੀ ਉਨੀ ਕੁ ਪੱਠ ਰਾਜੀ ਕਰ ਲੈਂਦਾ।
ਠੀਕ ਹੈ ਜੀ। ਪੱਠ ਸੋਹਣੀ ਹੈ ਇਹ।
ਸੇ ਗਾਂਹ ਹੋ ਕੇ ਤੂੰ ਐ
ਜਿਹੜਾ ਬੱਕਰਾ ਆਪਣਾ ਗੁਜ਼ਰ ਗਿਆ ਉਹਦੀ ਪੱਠ ਹੈ।
ਆ ਜਾ ਆ ਜਾ, ਕੋਈ ਨਹੀਂ। ਲੋਕ ਆਏ ਨਹੀਂ ਕਹਿੰਦੇ ਭੁੱਖਾ ਮੇਰੇ ਵਾਲਾ ਚਾਹ ਪੀ ਜਾਂਦਾ।
ਲਓ ਬਾਈ, ਠੀਕ ਹੈ ਬਾਈ।
ਬੋਲੂਗੀ।
ਲਓ ਜੀ, ਠੀਕ ਆ ਬਾਈ ਰਜਿੰਦਰ, ਧੰਨਵਾਦ ਬਾਈ, ਬਹੁਤ ਸੋਹਣਾ ਪ੍ਰੋਗਰਾਮ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਵਾਲੀਆਂ ਵੀਡੀਓ ਵਿਚਾਰੀਆਂ ਜਿਨ੍ਹਾਂ ਨੇ ਵਿਚਾਰੇ ਨੇ ਆਪਣੀਆਂ ਵੇਖੀਆਂ, ਮੈਨੂੰ ਕੈਨੇਡਾ 'ਚ ਵੀ ਫੋਨ ਆਉਂਦੇ ਰਹੇ।
ਅੱਛਾ ਅੱਛਾ, ਕੀ ਕਹਿੰਦੇ ਸੀ ਲੋਕ?
ਹਾਂ, ਉਹ ਕਹਿੰਦੇ ਵਾਹ ਮਾਂ ਦਾ ਸਿਰਾ ਜੇ ਜਾਂ ਛੱਡ ਕੇ ਗਏ ਸੀ ਉਹੋ ਜਿਹੀ। ਇੱਕ ਤਾਂ ਮੁੰਡਾ ਸਾਡੇ ਪਿੰਡੋਂ ਮੇਰੇ ਨਾਲ 10ਵੀਂ 'ਚ ਪੜ੍ਹਦਾ ਹੁੰਦਾ ਸੀ, ਉਹ ਆਪ ਹੁਣ ਉਧਰ ਕੰਮ ਤੈਨੂੰ ਪਤਾ ਹੀ ਹੈ ਕਿੰਨਾ ਹੁੰਦਾ, ਆਪ ਉਹ ਬੁੜਾ ਹੋਇਆ ਪਿਆ, ਉਹ ਕਹਿੰਦਾ ਜੇ ਜਾਂ ਛੱਡ ਕੇ ਗਿਆ ਸੀ ਉਹੀ ਜਿਹੀ ਹੈ।
ਅੱਛਾ ਅੱਛਾ। ਹੂੰ। ਉਹੋ ਜਿਹਾ ਹੀ ਪਿਆ ਹੈ।
ਹਾਂ
ਵੀਡੀਓ ਬਹੁਤ ਦੂਰ ਦੂਰ ਤੱਕ ਗਈ ਹੈ ਨਾ।
ਹਾਂ, ਬਹੁਤ ਦੂਰ ਦੂਰ ਤੀਕ।
ਹੂੰ, ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਤੇਰਾ ਵੀ ਭਰਾਵਾ।